ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਕੱਲ ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ, ਛੱਬੀ ਲੋਕਾਂ ਦੀ ਜਾਨ ਚਲੀ ਗਈ, ਇੱਕ ਅੱਤਵਾਦੀ ਹਮਲਾ ਸੀਗਾ, ਹਮਲਾਵਰ ਆਉਂਦੇ ਆ ਤੇ ਪੁੱਛ-ਪੁੱਛ ਕੇ ਉਹਨਾਂ ਨੂੰ ਉਹਨਾਂ ਦੇ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਹੁਣ ਇਸ ਪੂਰੇ ਜਿਹੜਾ ਉੱਥੇ ਕੱਲ ਵਾਕਿਆ ਹੋਇਆ, ਇਹਦੀ ਪਲੈਨਿੰਗ ਪਾਕਿਸਤਾਨ ਦੇ ਵਿੱਚ ਕੀਤੀ ਗਈ ਜਾਂ ਫਿਰ ਕਿੱਥੇ ਇਹਦੀ ਜਿਹੜੀ ਪਲੈਨਿੰਗ ਬਣਾਈ ਗਈ ਔਰ ਇਸ ਨੂੰ ਅੰਜਾਮ ਕਿੱਦਾਂ ਦਿੱਤਾ ਗਿਆ, ਇਹ ਅੱਤਵਾਦੀ ਉੱਥੋਂ ਤੱਕ ਪਹੁੰਚ ਕਿਵੇਂ ਗਏ ਤੇ ਫਿਰ ਇਹਨਾਂ ਦਾ ਉਦੇਸ਼ ਕੀ ਸੀ? ਇਹਨਾਂ ਦਾ ਜਿਹੜਾ ਮਕਸਦ ਕੱਲਾ ਇਹੀ ਸੀ ਵੀ ਦਹਿਸ਼ਤ ਫੈਲਾਉਣੀ, ਕੱਲਾ ਪੁੱਛ-ਪੁੱਛ ਕੇ ਇਹ ਬੰਦਿਆਂ ਨੂੰ ਮਾਰਨਾ, ਇੱਕ ਖਾਸ ਭਾਈਚਾਰੇ ਦੇ ਲੋਕਾਂ ਨੂੰ ਟਾਰਗੇਟ ਕਰਨਾ? ਔਰ ਜਦੋਂ ਖਾਸ ਭਾਈਚਾਰੇ ਦੇ ਲੋਕਾਂ ਨੂੰ ਟਾਰਗੇਟ ਕਰਦੇ ਆ ਤਾਂ ਇਹ ਕੀ ਸੁਨੇਹਾ ਇਸ ਪੂਰੇ ਘਟਨਾਕ੍ਰਮ ਨਾਲ ਦੇਣਾ ਚਾਹੁੰਦੇ ਆ ਜੀ?
ਦੇਖੋ ਸੰਦੀਪ ਜੀ, ਪਹਿਲਾਂ ਅਸੀਂ ਇਹ ਸਮਝੀਏ ਕਿ ਪਾਕਿਸਤਾਨ ਦੀ ਅੰਦਰੂਨੀ ਸਥਿਤੀ ਇਸ ਵਕਤ ਬਹੁਤ ਜ਼ਿਆਦਾ ਖਸਤਾ ਹੈ ਔਰ ਪਾਕਿਸਤਾਨ ਕਿਸੇ ਵੀ ਵੇਲੇ ਟੁਕੜਿਆਂ 'ਚ ਵੰਡਿਆ ਜਾ ਸਕਦਾ ਹੈ ਆਪਣੇ ਆਪ 'ਚ ਹੀ। ਦੇਖੋ, ਉੱਥੇ ਬਲੂਚਿਸਤਾਨ ਹੈ, ਉਹ ਵੱਖਰਾ ਹੋਣ ਨੂੰ ਫਿਰਦਾ ਹੈ। ਉੱਥੇ ਲਗਾਤਾਰ ਬਲੂਚਿਸਤਾਨ ਫਰੀਡਮ ਦੀ ਲੜਾਈ ਉੱਥੇ ਲੜੀ ਜਾ ਰਹੀ ਹੈ। ਬੰਗਲਾਦੇਸ਼ ਕਿਸੇ ਸਮੇਂ ਪਹਿਲਾਂ ਹੀ ਵੱਖਰਾ ਹੋ ਗਿਆ ਸੀ ਔਰ ਕਸ਼ਮੀਰ ਦਾ ਉਹ ਹਿੱਸਾ ਜਿਹਦੇ ਤੇ ਪਾਕਿਸਤਾਨ ਨੇ ਕਬਜ਼ਾ ਕੀਤਾ ਹੋਇਆ ਹੈ, ਉਹ ਹਿੱਸੇ ਦੀ ਬਹੁ ਗਿਣਤੀ ਭਾਰਤ ਨਾਲ ਹੀ ਰਹਿਣਾ ਚਾਹੁੰਦੀ ਹੈ, ਪਰ ਕਿਉਂਕਿ ਉਹ ਜ਼ਬਰਦਸਤੀ ਪਾਕਿਸਤਾਨ ਨੇ ਕਬਜ਼ਾ ਕੀਤਾ ਹੋਇਆ ਹੈ, ਉੱਥੇ ਵੀ ਪਾਕਿਸਤਾਨ ਦੇ ਪ੍ਰਤੀ ਵਿਰੋਧ ਬਹੁਤ ਜ਼ਿਆਦਾ ਹੈ ਔਰ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਦਹਿਸ਼ਤਗਰਦੀ ਕੈਂਪ ਨੇ। ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ, ਉੱਥੇ ਬਹੁਤ ਸਾਰੇ ਅੱਤਵਾਦੀ ਕੈਂਪ ਨੇ। ਔਰ ਤੁਹਾਨੂੰ ਯਾਦ ਹੋਣਾ ਹੈ ਬਾਲਾਕੋਟ ਇਲਾਕਾ ਪਾਕਿਸਤਾਨ ਦਾ, ਜਿੱਥੇ ਅਸੀਂ ਸਰਜੀਕਲ ਸਟ੍ਰਾਈਕ ਕੀਤੀ ਸੀ ਜਦੋਂ ਪੁਲਵਾਮਾ ਦਾ ਅਟੈਕ ਕੀਤਾ ਸੀ ਪਾਕਿਸਤਾਨ ਦੇ ਅੱਤਵਾਦੀ ਸੰਗਠਨਾਂ ਨੇ, ਤੇ ਬਾਲਾਕੋਟ ਦਾ ਵਿੱਚ ਬਾਲਾਕੋਟ ਜਿਹੜਾ ਪਾਕਿਸਤਾਨ ਦਾ ਹੀ ਹਿੱਸਾ ਹੈ, ਬਹੁਤ ਵੱਡੀ ਗਿਣਤੀ 'ਚ ਉੱਥੇ ਅੱਤਵਾਦੀਆਂ ਦੇ ਕੈਂਪ ਸੀ ਔਰ ਸਾਡੀ ਆਰਮੀ ਨੇ ਸਰਜੀਕਲ ਸਟ੍ਰਾਈਕ ਕੀਤੀ ਸੀ। ਹੁਣ ਜਿਹੜਾ ਤੁਹਾਡਾ ਸਵਾਲ ਹੈ, ਮੈਂ ਉਹਦੇ ਤੇ ਮੁੜਦਾ। ਇਹ ਗੱਲ ਲਗਭਗ ਸਾਫ਼ ਹੋਣ ਲੱਗ ਗਈ ਕਿ ਜਿਹੜੇ ਦਹਿਸ਼ਤਗਰਦ ਸੀ, ਇਹ ਪਾਕਿਸਤਾਨ ਦੇ ਦਹਿਸ਼ਤਗਰਦ ਸੀ। ਸੋ ਸੰਦੀਪ ਜੀ, ਹੁਣ ਮੈਂ ਤੁਹਾਡੇ ਸਵਾਲ ਵੱਲ ਮੁੜਦਾ ਜਿਹੜਾ ਤੁਹਾਡਾ ਮੂਲ ਸਵਾਲ ਸੀ। ਦੇਖੋ, ਪਾਕਿਸਤਾਨ ਦੇ ਜਿਹੜੇ ਅੰਦਰੂਨੀ ਹਾਲਾਤ ਨੇ ਇਸ ਵੇਲੇ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ, ਉਹ ਬਹੁਤ ਜ਼ਿਆਦਾ ਖਤਰਨਾਕ ਬਣੇ ਹੋਏ ਨੇ ਔਰ ਲਗਾਤਾਰ ਇਹ ਕੋਸ਼ਿਸ਼ਾਂ ਉੱਥੇ ਜਿਹੜੇ ਜਿਹੜੇ ਉੱਥੇ ਅੱਤਵਾਦੀ ਕੈਂਪ ਨੇ, ਇਹ ਕੋਸ਼ਿਸ਼ਾਂ ਉੱਥੇ ਲਗਾਤਾਰ ਚੱਲਦੀਆਂ ਨੇ ਉੱਥੋਂ ਦੀ ਜਿਹੜੀ ਏਜੰਸੀ ਹੈ I S I, ਉਹਦੇ ਵੱਲੋਂ ਕਿ ਅਸੀਂ ਕਿਸੇ ਵੀ ਕੀਮਤ ਤੇ ਪੰਜਾਬ ਦੇ ਵਿੱਚ, ਅਸੀਂ ਕਿਸੇ ਵੀ ਕੀਮਤ ਤੇ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਸੁਖਾਵੇਂ ਨਹੀਂ ਬਣਨ ਦੇਣੇ ਔਰ ਅਸੀਂ ਟਾਰਗੇਟ ਕਿਲਿੰਗ ਕਰਨੀ ਹੈ।
ਔਰ ਦੇਖੋ, ਜਿਹੜਾ ਕਸਾਬ ਸੀ, ਉਦੋਂ ਵੀ ਜਿਹੜਾ ਹਮਲਾ ਕੀਤਾ ਗਿਆ ਇੰਡੀਆ ਦੇ ਵਿੱਚ ਛੱਬੀ ਗਿਆਰਾਂ ਦਾ, ਜਿਹੜਾ ਤਾਜ ਹੋਟਲ ਤੇ ਕੀਤਾ ਗਿਆ ਸੀ, ਉਹ ਵੀ ਪਾਕਿਸਤਾਨ ਵੱਲੋਂ ਬਹੁਤ ਤਿਆਰੀ ਨਾਲ ਮਿੱਥ ਕੇ ਉੱਥੋਂ ਦੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਉਸ ਤੋਂ ਬਾਅਦ ਪੁਲਵਾਮਾ ਦਾ ਅਟੈਕ ਆਇਆ ਔਰ ਹੁਣ ਜਿਹੜਾ ਕੱਲ੍ਹ ਅਟੈਕ ਹੋਇਆ, ਇਹ ਅਟੈਕ ਵੀ
ਉਹ ਪਠਾਨਕੋਟ ਏਅਰ ਬੇਸ ਤੇ ਵੀ ਅਟੈਕ ਕੀਤਾ ਗਿਆ ਸੀਗਾ।
ਪਠਾਨਕੋਟ ਏਅਰ ਬੇਸ ਤੇ ਵੀ ਕੀਤਾ ਗਿਆ। ਮੈਂ ਮੈਂ ਰੈਫਰ ਕਰ ਰਿਹਾ ਸੀ ਜਿੱਥੇ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਉੱਥੋਂ ਦੀ ਆਈਐਸਆਈ ਵੱਲੋਂ ਔਰ ਉੱਥੋਂ ਦੇ ਅੱਤਵਾਦੀ ਸੰਗਠਨਾਂ ਵੱਲੋਂ ਕਿ ਅਸੀਂ ਇੰਡੀਆ ਦੇ ਵਿੱਚ ਕੋਈ ਵੱਡਾ ਟਾਰਗੇਟ ਲੈ ਕੇ ਉਹਨੂੰ ਅੰਜਾਮ ਤੇ ਪਹੁੰਚਾਈਏ। ਹੁਣ ਇਹਦੇ ਪਿੱਛੇ ਉਦੇਸ਼ ਕੀ ਹੈ? ਆਈਐਸਆਈ ਦੀ ਕੋਸ਼ਿਸ਼ ਇਹ ਹੈ ਕਿ ਕਿਸੇ ਵੀ ਕੀਮਤ ਤੇ ਅਸੀਂ ਭਾਰਤ ਦੇ ਵਿੱਚ ਦਹਿਸ਼ਤ ਫੈਲਾ ਕੇ ਰੱਖਣੀ ਹੈ। ਪਾਕਿਸਤਾਨ ਦੀ ਰੋਜ਼ੀ ਰੋਟੀ ਉਹਦੇ ਨਾਲ ਹੀ ਚੱਲਦੀ ਹੈ। ਕਿਉਂ ਚੱਲਦੀ ਹੈ? ਕਿਉਂਕਿ ਪਾਕਿਸਤਾਨ ਦੇ ਵਿੱਚ ਪੋਲੀਟੀਕਲ ਸਟੇਬਿਲਿਟੀ ਨਹੀਂ ਹੈ। ਜਿਵੇਂ ਸਾਡੇ ਤਾਂ ਸਰਕਾਰਾਂ ਸਟੇਬਲ ਨੇ, ਪਾਕਿਸਤਾਨ 'ਚ ਸਰਕਾਰਾਂ ਸਟੇਬਲ ਨਹੀਂ। ਉੱਥੋਂ ਦੇ ਸਾਬਕਾ ਰਾਸ਼ਟਰਪਤੀ ਨੂੰ ਜਾਂ ਤਾਂ ਫਾਂਸੀ ਦੇ ਦਿੰਦੇ ਨੇ ਜਾਂ ਉਹਨੂੰ ਜੇਲ੍ਹ 'ਚ ਪਾ ਦਿੰਦੇ ਨੇ। ਦੇਖੋ ਤੁਸੀਂ, ਪਰਵੇਜ਼ ਮੁਸ਼ੱਰਫ ਸੀ, ਉਹਨੂੰ ਫਾਂਸੀ ਸੁਣਾ ਦੀ ਸੀ, ਉਹ ਮੁੜਿਆ ਹੀ ਨਹੀਂ। ਨਵਾਜ਼ ਸ਼ਰੀਫ ਹੈ, ਉਹਨੂੰ ਵੀ ਫਾਂਸੀ ਸੁਣਾਤੀ ਸੀ ਇਹਨਾਂ ਨੇ, ਉਹ ਤਾਂ ਮੁੜਿਆ ਜਦੋਂ ਉਹਦੀ ਸਰਕਾਰ ਸਰਕੂਰ ਬਣ ਗਈ। ਇਮਰਾਨ ਖਾਨ ਪ੍ਰਧਾਨ ਮੰਤਰੀ ਸੀ, ਹੁਣ ਉਹ ਜੇਲ੍ਹ 'ਚ ਹੈ। ਇਹ ਇਹ ਪਹਿਲਾਂ ਵੀ ਕਈ ਵਾਰੀ ਹੋਇਆ। ਪਾਕਿਸਤਾਨ ਦੇ ਵਿੱਚ ਪੋਲੀਟੀਕਲ ਸਟੇਬਿਲਿਟੀ ਨਹੀਂ ਹੈ। ਜਦੋਂ ਪੋਲੀਟੀਕਲ ਸਟੇਬਿਲਿਟੀ ਨਹੀਂ ਹੈ ਤੇ ਪਾਕਿਸਤਾਨ ਦੀ ਸਰਕਾਰ ਆਈਐਸਆਈ ਨੂੰ ਇਹ ਏਜੰਡਾ ਦੇ ਕੇ ਰੱਖਦੀ ਹੈ ਕਿ ਤੁਸੀਂ ਇੰਡੀਆ ਦੇ ਵਿੱਚ ਅਸ਼ਾਂਤੀ ਪੈਦਾ ਕਰੋ। ਔਰ ਜਦੋਂ ਇੰਡੀਆ 'ਚ ਅਸ਼ਾਂਤੀ ਪੈਦਾ ਕਰਦੇ ਨੇ ਤੇ ਇੰਡੀਆ ਸਟਰੋਂਗ ਹੋ ਕੇ, ਤਕੜਾ ਹੋ ਕੇ ਪਾਕਿਸਤਾਨ ਦੇ ਵੱਲ ਵੱਡੀ ਕਾਰਵਾਈ ਦੇ ਸੰਕੇਤ ਦਿੰਦਾ ਹੈ। ਅਟਲ, ਤੁਹਾਨੂੰ ਯਾਦ ਹੋਣਾ, ਅਟਲ ਬਿਹਾਰੀ ਵਾਜਪਾਈ ਨੇ ਇੱਕ ਵਾਰ ਕਿਹਾ ਸੀ, ਇਹ ਆਰ ਪਾਰ ਦਾ ਵੇਲਾ ਹੈ। ਬਿਲਕੁਲ। ਤੁਹਾਨੂੰ ਯਾਦ ਹੋਣਾ, ਅਸੀਂ ਜੰਗਾਂ ਉਹਨਾਂ ਨੂੰ ਸਾਰੀਆਂ ਹੀ ਹਰਾਈਆਂ, ਬਾਹਠ ਦੀ ਹੋਵੇ, ਪੈਂਹਠ ਦੀ ਹੋਵੇ, ਕਾਰਗਿਲ ਹੋਵੇ, ਸਾਰੀਆਂ ਹਰਾਈਆਂ ਜੰਗਾਂ। ਹੁਣ ਜਦੋਂ ਉਹ ਇੱਥੇ ਕੋਈ ਦਹਿਸ਼ਤਗਰਦ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ ਤੇ ਪਾਕਿਸਤਾਨ ਦੀ ਸਰਕਾਰ ਉੱਥੋਂ ਦੇ ਲੋਕਾਂ ਨੂੰ ਇਹ ਕਹਿ ਕੇ ਡਰਾਉਂਦੀ ਹੈ ਕਿ ਭਾਰਤ ਹਮਲਾ ਕਰ ਸਕਦਾ ਹੈ। ਤੁਸੀਂ ਦੇਖੋ, ਜਿਹੜਾ ਇਮਰਾਨ ਖਾਨ ਦੀ ਸਰਕਾਰ 'ਚ ਮੰਤਰੀ ਸੀ, ਉਹ ਹੁਣ ਵੀ ਮੰਤਰੀ ਹੈ, ਉਹਨੇ ਅੱਜ ਹੀ ਟਵੀਟ ਕਰਤਾ ਕਿ ਜੇ ਭਾਰਤ ਹਮਲਾ ਕਰਦਾ ਹੈ ਤੇ ਅਸੀਂ ਸਾਰੇ ਇਕੱਠੇ ਹਾਂ, ਇਕਜੁੱਟ ਹੋ ਕੇ ਮੁਕਾਬਲਾ ਕਰਾਂਗੇ। ਪਾਕਿਸਤਾਨ ਦੀ ਸਰਕਾਰ ਆਈਐਸਆਈ ਤੋਂ ਅੱਤਵਾਦੀ ਹਮਲੇ ਕਰਾਉਂਦੀ ਔਰ ਜਦੋਂ ਉਹ ਹਮਲਾ ਕਰ ਦਿੰਦੇ ਨੇ, ਫਿਰ ਪਾਕਿਸਤਾਨ ਦੀ ਸਰਕਾਰ ਪਾਕਿਸਤਾਨ ਦੇ ਆਵਾਮ ਨੂੰ ਡਰਾਉਂਦੀ ਹੈ ਵੀ ਇੰਡੀਆ ਹਮਲਾ ਨਾ ਕਰ ਦਏ, ਆਪਾਂ ਇਕੱਠੇ ਹੋ ਜਾਈਏ। ਤੇ ਉੱਥੇ ਜਿਹੜੇ ਉਹਨਾਂ ਦੇ ਆਪਣੇ ਮਸਲੇ ਨੇ, ਕੋਈ ਬਗਾਵਤ ਦੇ ਖਤਰੇ ਨੇ, ਕੋਈ ਦੇਸ਼ ਟੁੱਟਣ ਦੇ ਖਤਰੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਵੀ ਇੰਡੀਆ ਸਾਡੇ ਤੇ ਹਮਲਾ ਨਾ ਕਰ ਦੇ, ਪਹਿਲਾਂ ਆਪਾਂ ਇਕੱਠੇ ਹੋ ਜਾਈਏ, ਆਪਣੇ ਮਸਲੇ ਅਸੀਂ ਬਾਅਦ ਚ ਨਿਬੇੜ ਲਾਂਗੇ। ਇਹ ਮੋਟੀ-ਮੋਟੀ ਥਿਊਰੀ ਹੈ ਜਿਹੜੀ ਪੋਲੀਟੀਕਲ ਥਿਊਰੀ ਹੈ ਉੱਥੇ। ਤੁਸੀਂ ਵੇਖੋ, ਸਰਕਾਰਾਂ ਬਦਨਾਮ ਕਿਉਂ ਹੁੰਦੀਆਂ ਨੇ, ਆਮ ਲੋਕ ਕਿਉਂ ਕਹਿੰਦੇ ਨੇ ਹੁਣ ਤਾਂ ਚਲੋ, ਹੁਣ ਤਾਂ ਦੇਖੋ ਕੋਈ ਚੋਣਾਂ ਨਹੀਂ ਹੈਗੀਆਂ ਨਾ ਸਾਡੇ ਸਾਡੇ ਮੁਲਕ 'ਚ, ਕੋਈ ਦੇਸ਼ ਦੀਆਂ ਚੋਣਾਂ ਨਹੀਂ, ਨਹੀਂ ਤਾਂ ਵਿਰੋਧੀ ਪਾਰਟੀਆਂ ਵਾਲੇ ਇਹ ਵੀ ਕਹਿਣ ਲੱਗ ਜਾਂਦੇ ਕਿ ਚੋਣਾਂ ਦਾ ਮਾਹੌਲ ਹੈ ਜੀ। ਨਹੀਂ, ਇਹ ਸਾਜ਼ਿਸ਼ਨ ਹਮਲਾ ਕੀਤਾ ਗਿਆ ਔਰ ਇਹਦੇ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਹੈ, ਉਹ ਟ੍ਰੇਨਡ ਕੀਤੇ ਗਏ ਨੇ ਔਰ ਇਹ ਇੱਕ ਦੋ ਦਿਨ ਦੀ ਵਾਰਦਾਤ ਨਹੀਂ ਹੋ ਸਕਦੀ। ਸੰਦੀਪ ਜੀ, ਖਬਰਾਂ ਇਹ ਨੇ ਕਿ ਹੁਣ ਸਾਡੀ ਇੰਟੈਲੀਜੈਂਸ, ਸਾਡੀ ਆਰਮੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਕਿਹੜੇ ਸਲੀਪਰ ਸੈੱਲ ਨੇ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਜਦੋਂ ਇਹ ਜੰਗਲਾਂ ਦੇ ਰਸਤੇ 'ਚ ਪਾਕਿਸਤਾਨ ਤੋਂ, ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਤੋਂ ਜਾਂ ਸਰਹੱਦ ਤੋਂ।
ਸਵਾਲ ਇੱਥੇ ਮਹੱਤਵਪੂਰਨ ਤਾਂ ਬਣ ਜਾਂਦਾ ਕਿ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਜਿਹੜੇ ਆ, ਉਹ ਭਾਰਤ ਦੌਰੇ ਤੇ ਨੇ। ਕੱਲ੍ਹ ਹੀ ਉਹ ਭਾਰਤ ਪਹੁੰਚਦੇ ਆ ਤੇ ਸ਼ਾਮ ਨੂੰ ਇਹ ਜਿਹੜਾ ਹਾਦਸਾ, ਇਹ ਮੰਦਭਾਗੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਇਹ ਸਭ ਦੇ ਵਿੱਚ ਪਾਕਿਸਤਾਨ ਦਾ ਆਪਣਾ ਅਕਸ ਤਾਂ ਖਰਾਬ ਹੋ ਹੀ ਰਿਹਾ, ਪਰ ਜਿਹੜੀ ਉਹ ਦਹਿਸ਼ਤਗਰਦੀ ਦੇ ਨਾਲ ਇਹ ਮਾਹੌਲ ਨੂੰ ਨਵਾਂ ਆਪਣੇ ਵੱਲੋਂ ਜਿਹੜਾ ਉਹ ਕਰ ਰਹੇ ਆ, ਇਹਦੇ ਨਾਲ ਬਹੁਤ ਮਾੜਾ ਪ੍ਰਭਾਵ ਜਾ ਰਿਹਾ ਔਰ ਬੇਕਸੂਰ ਲੋਕ ਜਿਹੜੇ ਆ, ਉਹਨਾਂ ਦੀ ਜਾਨ ਚਲੀ ਗਈ ਆ, ਜਿਹੜੇ ਘਰੋਂ ਸਿਰਫ ਕੇਵਲ ਘੁੰਮਣ ਗਏ ਸੀ ਆਪਣੇ ਪਰਿਵਾਰਾਂ ਦੇ ਨਾਲ। ਗਰਮੀ ਵੱਧ ਰਹੀ ਆ, ਉਹ ਘੁੰਮਣ ਫਿਰਨ ਗਏ ਸੀਗੇ।
ਦੇਖੋ, ਇਸੇ ਕਰਕੇ ਹੀ, ਕਿਉਂਕਿ ਸਾਨੂੰ ਸਾਰਿਆਂ ਨੂੰ ਹਮਦਰਦੀ ਆ ਉਹਨਾਂ ਪਰਿਵਾਰਾਂ ਦੇ ਨਾਲ, ਇਸ ਤਰੀਕੇ ਨਾਲ ਅਚਾਨਕ ਬੇਕਸੂਰਿਆਂ ਨੂੰ ਮਾਰ ਦੇਣਾ ਅੱਤਵਾਦੀਆਂ ਵੱਲੋਂ, ਇਸੇ ਕਰਕੇ ਤਾਂ ਦੁਨੀਆ ਭਰ 'ਚ ਨਿੰਦਾ ਹੋ ਰਹੀ ਹੈ। ਹੁਣ ਸੰਦੀਪ ਜੀ, ਇਹ ਜਿਹੜੇ ਅੱਤਵਾਦੀ ਨੇ, ਇਹ ਪੰਦਰਾਂ ਦਿਨ ਪਹਿਲਾਂ ਭਾਰਤ 'ਚ ਵੜੇ, ਵੀਹ ਦਿਨ ਪਹਿਲਾਂ ਵੜੇ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਪਰ ਇੱਕ ਗੱਲ ਤੈਅ ਹੈ, ਸਾਡੀਆਂ ਚੌਕਸੀ ਏਜੰਸੀਆਂ ਨੂੰ, ਸਾਡੀਆਂ ਸੁਰੱਖਿਆ ਏਜੰਸੀਆਂ ਨਹੀਂ ਏਜੰਸੀਆਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਉਹ ਜਿਹੜੇ ਸਲੀਪਰ ਸੈੱਲ ਨੇ, ਉਹਨਾਂ ਦੀ ਭਾਲ ਕਰਨੀ ਪੈਣੀ ਹੈ, ਕਿਉਂਕਿ ਲੋਕਲ ਸਪੋਰਟ ਤੋਂ ਬਿਨਾਂ ਐਡਾ ਵੱਡਾ ਹਮਲਾ ਨਹੀਂ ਹੋ ਸਕਦਾ ਸੀ। ਸੋ ਜ਼ਰੂਰ ਕੁਝ ਲੋਕਾਂ ਨੇ ਉਹਨਾਂ ਨੂੰ ਪਨਾਹ ਦਿੱਤੀ ਹੋਣੀ ਆ ਉੱਥੇ ਔਰ ਦੋ ਸੌ ਢਾਈ ਸੌ ਦੇ ਕਰੀਬ ਜਿਹੜੇ ਸ਼ੱਕੀ ਲੋਕ ਨੇ ਜੰਮੂ ਕਸ਼ਮੀਰ ਦੇ, ਪੁਲਵਾਮਾ ਦੇ ਆਲੇ ਦੁਆਲੇ ਦੇ, ਉਹ ਸਾਰੇ ਉਹਨਾਂ ਤੋਂ ਪੁੱਛਗਿੱਛ ਸਾਡੀਆਂ ਚੌਕਸੀ ਏਜੰਸੀਆਂ ਕਰ ਰਹੀਆਂ ਨੇ। ਕੁਝ ਨਾ ਕੁਝ ਪਨਾਹਗਾਰ
ਹਾਂ, ਤਿੰਨ ਬੰਦਿਆਂ ਦੀ ਜਿਹੜੀ ਉਹ ਸਕੈਚ ਵੀ ਆ ਜਾਰੀ ਕਰ ਦਿੱਤਾ ਗਿਆ, ਤਸਵੀਰ।
ਬਿਲਕੁਲ, ਕੁਝ ਨਾ ਕੁਝ ਪਨਾਹਗਾਰ ਉੱਥੇ ਜ਼ਰੂਰ ਹੋਣਗੇ। ਹਾਲਾਂਕਿ ਜਿਹੜਾ ਜੰਮੂ ਕਸ਼ਮੀਰ ਦਾ ਆਮ ਨਾਗਰਿਕ ਹੈ, ਉਹ ਅੱਜ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਮਾਰ ਰਿਹਾ। ਮੈਂ ਇੱਥੋਂ ਤੱਕ ਸੁਣ ਰਿਹਾ ਸੀ ਕੱਲ੍ਹ, ਦੇਖੋ, ਮੋਮਬੱਤੀਆਂ ਦੇ ਨਾਲ ਰੋਸ ਵਜੋਂ ਜਲੂਸ ਕੱਢਿਆ ਗਿਆ। ਜਿਹੜੇ ਪਾਕਿਸਤਾਨ ਦੇ ਲੋਕਲ ਲੋਕ ਨੇ, ਬਹੁਤ ਗਿਣਤੀ ਉੱਥੇ ਮੁਸਲਿਮ ਭਾਈਚਾਰਾ ਹੈ, ਉਹਦੇ ਚ ਸਿੱਖ ਵੀ, ਹਿੰਦੂ ਵੀ, ਸਾਰਿਆਂ ਨੇ ਇਕੱਠੇ ਹੋ ਕੇ ਕੱਲ੍ਹ ਉੱਥੇ ਵਿਰੋਧ ਕੀਤੇ ਪਾਕਿਸਤਾਨ ਦੇ ਖਿਲਾਫ। ਔਰ ਉੱਥੇ ਜਿਹੜੀ ਮੰਗ ਹੋ ਰਹੀ ਹੈ ਆਵਾਮ ਦੀ, ਆਵਾਮ ਤਾਂ ਇਹ ਕਹਿ ਰਹੀ ਹੈ ਕਿ ਪਾਕਿਸਤਾਨ ਤੇ ਹਮਲਾ ਕਰੋ ਜੀ, ਤਾਂ ਕਿ ਇਹਦਾ ਪੱਕਾ ਹੱਲ ਹੋਵੇ। ਚਲੋ, ਮੈਂ ਉਹ ਕੰਮ ਸਰਕਾਰਾਂ ਦੇ ਨੇ, ਉਹ ਫੈਸਲੇ ਸਾਡੀ ਆਰਮੀ ਦੇ ਨੇ।
ਜੇ ਜੇ ਹਮਲਾ ਕਰਨਾ ਪੱਕਾ ਹੱਲ ਹੋਵੇ ਤੇ ਜਦੋਂ ਆਪਣੇ ਪੁਲਵਾਮਾ ਦੇ ਵਿੱਚ ਉਹ ਆਰਡੀਐਕਸ ਹਮਲਾ ਹੋਇਆ ਸੀ, ਉਸ ਤੋਂ ਬਾਅਦ ਬਾਲਾਕੋਟ ਸਟ੍ਰਾਈਕ ਹੋਈ, ਤੇ ਫਿਰ ਇਹ ਮਸਲਾ ਹੱਲ ਹੋ ਜਾਣਾ ਚਾਹੀਦਾ ਸੀਗਾ। ਫਿਰ ਇਹ ਦੁਬਾਰਾ ਦਹਿਸ਼ਤਗਰਦ ਜਿਹੜੇ ਆ, ਉਹਨਾਂ ਦੀ ਹਿੰਮਤ ਨਹੀਂ ਸੀ ਪੈਣੀ ਚਾਹੀਦੀ ਇਦਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ।
ਸੰਦੀਪ ਜੀ, ਜੰਗ ਕਦੀ ਵੀ ਮਸਲੇ ਦਾ ਹੱਲ ਨਹੀਂ ਹੁੰਦੀ, ਪਰ ਫਿਰ ਵੀ ਜੰਗ ਹੁੰਦੀ ਹੈ। ਕਈ ਵਾਰੀ ਜੰਗ ਮਜਬੂਰੀ ਬਣ ਜਾਂਦੀ ਹੈ। ਜੰਗ ਮਸਲੇ ਦਾ ਹੱਲ ਨਹੀਂ ਹੁੰਦੀ, ਪਰ ਕਈ ਵਾਰੀ ਜੰਗ ਮਜਬੂਰੀ ਬਣ ਜਾਂਦੀ ਹੈ। ਅਸੀਂ ਤਾਂ ਲਾਹੌਰ ਜਿੱਤ ਗਏ ਸੀ ਇੱਕ ਵਾਰੀ, ਜਦੋਂ ਬੀਬੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਲਾਹੌਰ ਲਗਭਗ ਜਿੱਤ ਲਿਆ ਸੀ। ਉਦੋਂ ਬਹੁਤ ਕਈ ਲੋਕਾਂ ਨੇ ਕਿਹਾ ਵੀ ਕਿ ਲਾਹੌਰ ਰੱਖ ਲੈਣਾ ਚਾਹੀਦਾ ਸੀ, ਭਾਰਤ ਨੂੰ ਆਪਣੇ ਕੋਲੇ ਹੀ ਰੱਖ ਲੈਣਾ ਚਾਹੀਦਾ ਸੀ। ਚਲੋ, ਉਸ ਤੋਂ ਬਾਅਦ ਬੰਗਲਾਦੇਸ਼ ਬਣਿਆ। ਸੋ ਇਹ ਡਿਪਲੋਮੈਟਿਕ ਗੱਲਾਂ ਨੇ, ਅੰਤਰਰਾਸ਼ਟਰੀ ਪੱਧਰ ਤੇ ਵੀ ਬਹੁਤ ਕੁਝ ਸਰਕਾਰਾਂ ਨੇ ਦੇਖਣਾ ਹੁੰਦਾ। ਸੋ ਉਸ ਵੇਲੇ ਦੇ ਇਹ ਫੈਸਲੇ ਸੀ ਜੋ ਉਸ ਵੇਲੇ ਦੀ ਜਿਹੜੀ ਸੱਤਾ ਹੈ ਉਹਨੂੰ ਠੀਕ ਲੱਗੇ, ਪਰ ਹੁਣ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ, ਸਾਡੇ ਆਰਮੀ ਚੀਫ ਨੇ, ਜਿੰਨੇ ਸਾਡੀਆਂ ਸਾਰੀਆਂ ਸੈਨਾਵਾਂ ਦੇ ਚੀਫ ਨੇ, ਜੋ ਉਹਨਾਂ ਨੂੰ ਠੀਕ ਲੱਗੂ ਉਹ ਫੈਸਲਾ ਕਰਨਗੇ। ਹਰ ਇੰਡੀਅਨ
ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਮੀਟਿੰਗ ਸੱਦੀ ਹੋਈ ਸੀ, ਉਹਦੇ ਵਿੱਚ ਮੈਨੂੰ ਲੱਗਦਾ ਸਭ ਕੁਝ ਫੈਸਲਾ ਜਿਹੜਾ ਵਾ ਉਹ ਲੈ ਲਿੱਤਾ ਗਿਆ ਹੋਊਗਾ ਤੇ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹਦੇ ਨਤੀਜੇ ਦਿਖਣੇ ਵੀ ਸ਼ੁਰੂ ਹੋ ਜਾਣਗੇ।
ਨਹੀਂ, ਬਿਲਕੁਲ ਠੀਕ ਹੈ, ਉਹ ਸਰਕਾਰੀ ਪੱਧਰ ਤੇ ਜ਼ਰੂਰ ਜਿਹੜੇ ਫੈਸਲੇ ਨੇ ਉਹ ਸਾਨੂੰ ਨਜ਼ਰ ਆ ਜਾਣਗੇ ਬਹੁਤ ਜਲਦ। ਪਰ ਸੰਦੀਪ ਜੀ, ਜਿਹੜੀ ਜਿਹੜਾ ਰੂਟ ਕਾਜ਼ ਹੈ, ਕਿਉਂ ਕਰਦਾ ਪਾਕਿਸਤਾਨ ਅਜਿਹਾ? ਇੱਕ ਤਾਂ ਤੁਹਾਨੂੰ ਦੱਸਤਾ ਕਿ ਉਹਨਾਂ ਨੇ ਆਪਣੀ ਸਰਕਾਰ ਬਚਾਉਣੀ ਹੁੰਦੀ ਹੈ। ਦੂਸਰਾ, ਕਿਤੇ ਨਾ ਕਿਤੇ ਉੱਥੋਂ ਦੇ ਅੱਤਵਾਦੀਆਂ ਦੀ, ਪਾਕਿਸਤਾਨ ਦੀ I S I ਦੀ ਮਨਸ਼ਾ ਇਹ ਹੈ ਕਿ ਇੰਡੀਆ ਦੇ ਵਿੱਚ ਆਪਸੀ ਭਾਈਚਾਰਾ ਖਰਾਬ ਹੋਵੇ, ਜਿਹੜਾ ਨਹੀਂ ਹੁੰਦਾ। ਹਲਕੇ ਫੁਲਕੇ ਮਤਭੇਦ ਉਹ ਹਰ ਦੁਨੀਆ ਦੇ ਹਰ ਮੁਲਕ 'ਚ ਰਹਿੰਦੇ ਨੇ, ਹਰ ਪਰਿਵਾਰ 'ਚ ਵੀ, ਪਰਿਵਾਰ ਦੇ ਜੀਆਂ 'ਚ ਵੀ ਹਲਕੇ ਫੁਲਕੇ ਮਤਭੇਦ ਰਹਿੰਦੇ ਨੇ, ਪਰ ਇੰਡੀਆ 'ਚ ਕਦੇ ਵੀ ਵਾਰ ਪੱਧਰ ਤੇ ਫਿਰਕੂ ਭਾਈਚਾਰਾ ਖਰਾਬ ਨਹੀਂ ਹੋਇਆ, ਜੰਗੀ ਪੱਧਰ ਤੇ ਖਰਾਬ ਨਹੀਂ ਹੋਇਆ, ਵੱਡੇ ਪੱਧਰ ਤੇ ਖਰਾਬ ਨਹੀਂ ਹੋਇਆ। ਇਹ ਸਭ ਤੋਂ ਵੱਡੀ ਪਾਕਿਸਤਾਨ ਦੀ ਉਸ ਜਿਹੜੀ ਟੈਰਰਿਜ਼ਮ ਵਾਲੀ ਲੌਬੀ ਹੈ ਉਹਦੇ ਲਈ ਦਿੱਕਤ ਹੈ। ਉਹ ਹਰ ਵਾਰ ਦੇਖੋ, ਤੁਸੀਂ ਵੇਖੋ, ਸਿਰਫ ਹਿੰਦੂ ਭਾਈਚਾਰੇ ਦੇ ਲੋਕ ਚੁਣ ਕੇ ਉਹਨਾਂ ਦਾ ਕਤਲ ਕੀਤਾ ਗਿਆ। ਇਹ ਟਾਰਗੇਟ ਟੈਰਰਿਜ਼ਮ ਹੈ, ਇਹ ਇੱਕ ਜਿਹੜੀ ਨਵੀਂ ਇਹਦੀ ਡੈਫੀਨੇਸ਼ਨ ਆਈ ਹੈ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੋ ਸਕਦਾ ਕਿ ਜਿਹੜਾ ਉਹਨਾਂ ਨੇ ਕਤਲੋ ਗੈਰਤ ਕੀਤੀ ਉਹਦੇ ਉਹ ਸਬੂਤ ਵੀ ਲੈ ਕੇ ਗਏ ਹੋਣ, ਕਿਉਂਕਿ ਜਦੋਂ ਬਾਲਕੋ ਬਾਲਾਕੋਟ ਦੇ ਵਿੱਚ ਸਰਜੀਕਲ ਸਟ੍ਰਾਈਕ ਹੋਈ ਤੇ ਅਸੀਂ ਬਕਾਇਦਾ ਵੀਡੀਓ ਜਾਰੀ ਕੀਤੇ ਗਏ ਕਿ ਕਿਵੇਂ ਅਸੀਂ ਉਹਨਾਂ ਦੇ ਕੈਂਪ ਤਹਿਸ ਨਹਿਸ ਕੀਤੇ। ਇੱਕ ਤਰੀਕੇ ਦਾ ਇਹ ਅਣ ਐਲਾਨਿਆ ਯੁੱਧ ਵੀ ਅਸੀਂ ਕਹਿ ਸਕਦੇ ਹਾਂ ਪਾਕਿਸਤਾਨ ਵੱਲੋਂ ਅੱਤਵਾਦੀਆਂ ਦੇ ਜ਼ਰੀਏ, ਜਿਹਦੇ ਵਿੱਚ ਡਾਇਰੈਕਟ ਮਿਲਟਰੀ ਦੀ ਇਨਵੋਲਵਮੈਂਟ ਨਹੀਂ, ਪਰ ਅਸਿੱਧੇ ਤੌਰ ਤੇ ਪਾਕਿਸਤਾਨ ਅੱਤਵਾਦੀਆਂ ਨੂੰ ਭੇਜਦਾ ਮਦਦ ਕਰਕੇ, ਉਹਨਾਂ ਦੀ I S I ਭੇਜਦੀ ਹੈ। I S I ਦਾ ਮਤਲਬ ਪਾਕਿਸਤਾਨ। ਤੇ ਉਹ ਜਿਹੜੀ ਇਹ ਟਾਰਗੇਟ ਕਿਲਿੰਗ ਕਰਦੇ ਨੇ, ਇਹਨੂੰ ਅਣ ਐਲਾਨੇ ਯੁੱਧ ਦੇ ਤੌਰ ਤੇ ਵੀ ਅਸੀਂ ਦੇਖ ਸਕਦੇ ਹਾਂ। ਔਰ ਜ਼ਰੂਰ
ਡੱਲਾ ਸਾਹਿਬ, ਇਹਦੇ ਨਾਲ ਹੀ ਆਪਾਂ ਇੱਕ ਗੱਲ ਹੋਰ, ਜਿੱਦਾਂ ਤੁਸੀਂ I S I ਦਾ ਜ਼ਿਕਰ ਕਰ ਰਹੇ ਹੋ, ਆ ਜਿਹੜੇ ਪੰਜਾਬ ਦੇ ਵਿੱਚ ਵੀ ਡਰੋਨ ਰਾਹੀਂ ਨਸ਼ਾ ਆਉਂਦਾ, ਹਥਿਆਰ ਆਉਂਦੇ ਆ, ਜਾਂ ਆ ਜਿਹੜੇ ਗ੍ਰੇਨੇਡ ਅਟੈਕਸ ਆਪਾਂ ਦੇਖੇ ਪੰਜਾਬ ਦੇ ਵਿੱਚ ਥਾਣਿਆਂ ਤੇ ਹੋਏ, ਉਹਦੇ ਵਿੱਚ ਵੀ ਜ਼ਿਕਰ ਜਿਹੜਾ I S I ਦਾ ਹੀ ਹੁੰਦਾ ਜੀ, ਵੀ ਜਿਹੜੇ ਸਾਡੇ ਮੁੰਡੇ ਭਟਕ ਚੁੱਕੇ ਆ, I S I ਉਹਨਾਂ ਨੂੰ ਗੁੰਮਰਾਹ ਕਰ ਰਹੀ ਆ, ਉਹਨਾਂ ਨੂੰ ਸਪੋਰਟ ਕਰ ਰਹੀ ਆ ਤੇ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਵਾਇਆ ਜਾ ਰਿਹਾ।
ਨਹੀਂ, ਨਿਸ਼ਚਿਤ ਤੌਰ ਤੇ ਨਾ ਜੀ, ਕੁਝ ਮੁੰਡੇ ਸਾਡੇ ਬੇਰੁਜ਼ਗਾਰੀ ਕਰਕੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੜੀਆਂ ਐਪਾਂ ਆ ਗਈਆਂ, ਕਿਹੜਾ ਕਿਹਦੇ ਨਾਲ ਗੱਲਾਂ ਮਾਰੀ ਜਾਂਦਾ ਹੈ ਛੇਤੀ ਛੇਤੀ ਪਤਾ ਨਹੀਂ ਲੱਗਦਾ। ਹੁਣ ਤੁਸੀਂ ਇੰਨੀ ਇੰਨੇ ਕਰੋੜਾਂ ਦੀ ਆਬਾਦੀ ਦੇ ਵਿੱਚ ਇੱਕ ਇੱਕ ਵਿਅਕਤੀ ਪਿੱਛੇ ਇੱਕ ਇੱਕ ਇੰਟੈਲੀਜੈਂਸ ਦਾ ਅਫਸਰ ਨਹੀਂ ਲਾ ਸਕਦੇ। ਇੱਕ ਇੱਕ ਚੀਜ਼, ਮੈਂ ਕਹਿੰਦਾ ਜੇ ਭਾਰਤ ਦੇ ਸਾਰੇ ਟੈਲੀਫੋਨ ਤੁਸੀਂ ਰਿਕਾਰਡਿੰਗ 'ਚ ਵੀ ਰੱਖਦੇ ਹੋ ਤੇ ਫਿਰ ਉਹਨਾਂ ਨੂੰ ਸੁਣੂਗਾ ਕੌਣ ਵੀ ਕਿਹੜਾ ਕਿਹਦੇ ਨਾਲ ਕੀ ਗੱਲਾਂ ਮਾਰੀ ਜਾਂਦਾ ਸੰਦੀਪ ਜੀ। ਸੋ ਇਸ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ, ਇਹ ਜਦੋਂ ਤੱਕ ਜਿਹੜੇ ਸਾਡੇ ਬੇਰੁਜ਼ਗਾਰ ਨੇ ਜਾਂ ਸਾਡੇ 'ਚ ਕੋਈ ਲਾਲਚੀ ਲੋਕ ਨੇ, ਜਦੋਂ ਤੱਕ ਉਹ ਨਹੀਂ ਸੁਧਰਦੇ ਤਦ ਤੱਕ ਇਹ ਚੈਲੰਜ ਬਣੇ ਰਹਿੰਦੇ ਨੇ। ਦੇਖੋ, ਕ੍ਰਾਈਮ ਦੁਨੀਆ 'ਚ ਕਦੀ ਫ੍ਰੀ ਨਹੀਂ ਹੋਇਆ। ਕਤਲੋ ਗੈਰਤ, ਪੈਸੇ ਪਿੱਛੇ ਚੋਰੀ, ਠੱਗੀ, ਲੁੱਟ, ਵਾਰਦਾਤ, ਡਕੈਤੀ, ਇਹੋ ਜਿਹੇ ਲੋਕ ਕਿਤੇ ਨਾ ਕਿਤੇ ਸੰਪਰਕ 'ਚ ਆ ਕੇ ਦੇਸ਼ ਦਰੋਹੀ ਬਣ ਜਾਂਦੇ ਨੇ। ਇਹ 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 ਚੀਜ਼ਾਂ ਜਿੰਨੀਆਂ ਵੱਧ ਤੋਂ ਵੱਧ ਅਸੀਂ ਰੋਕ ਸਕੀਏ, ਆਪਣੀ ਸੁਸਾਇਟੀ ਨੂੰ ਸੁਧਾਰ ਕੇ, ਅਪਲਿਫਟਮੈਂਟ ਕਰਕੇ, ਉਹਨਾਂ ਨੂੰ ਇੰਪਲੋਇਮੈਂਟ ਦੇ ਕੇ। ਇਸੇ ਕਰਕੇ ਤਾਂ ਕਹਿੰਦੇ ਨੇ ਨਾ ਜੀ ਕਿ ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਇਹ ਇਹ
ਆਪਣੀ ਆਪਣੀ ਫੌਜ ਦੇ ਉੱਤੇ ਬਿਲਕੁਲ ਸ਼ੱਕ ਨਹੀਂ ਕਰਦੇ ਆਪਾਂ, ਆਪਣੇ ਜਵਾਨਾਂ ਨੂੰ ਸਲਾਮ ਕਰਦੇ ਆ, ਉਹ ਦੇਸ਼ ਦੀ ਰਾਖੀ ਕਰਦੇ ਆ, ਪਰ ਕਿਤੇ ਨਾ ਕਿਤੇ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਇਹ ਬੰਦੇ ਮਹੀਨਾ ਖੰਡ ਪਹਿਲਾਂ ਆਏ ਹੋਣਗੇ, ਦੋ ਮਹੀਨੇ ਪਹਿਲਾਂ ਆਏ ਹੋਣਗੇ, ਤੇ ਕਿਤੇ ਨਾ ਕਿਤੇ ਇੰਟੈਲੀਜੈਂਸ ਨੂੰ ਇਹਦੇ ਬਾਰੇ ਨਹੀਂ ਪਤਾ ਲੱਗਾ, ਕਿਉਂਕਿ ਜਦੋਂ ਡੱਲਾ ਸਾਹਿਬ ਪੁਲਵਾਮਾ ਦੇ ਵਿੱਚ ਵੀ ਅਟੈਕ ਹੋਇਆ ਸੀ ਉਦੋਂ ਵੀ ਇਹੋ ਗੱਲਾਂ ਉੱਠੀਆਂ ਸੀਗੀਆਂ ਕਿ ਇੰਨਾ ਆਰਡੀਐਕਸ ਆ ਕਿੱਦਾਂ ਗਿਆ, ਇੰਟੈਲੀਜੈਂਸ ਨੂੰ ਕਿੱਦਾਂ ਨਾ ਪਤਾ ਲੱਗਾ ਹੋਵੇ। ਹਾਲਾਂਕਿ ਸ਼ੱਕ ਅਸੀਂ ਬਿਲਕੁਲ ਨਹੀਂ ਕਰਦੇ, ਜਿੱਦਾਂ ਤੁਸੀਂ ਕਿਹਾ ਵੀ ਆਪਣੇ ਚੋਂ ਹੀ ਕੁਝ ਬੰਦੇ ਜਿਹੜੇ ਆ ਉਹ ਲਾਲਚ ਵਸ ਗੱਦਾਰੀ ਕਰ ਜਾਂਦੇ ਆ।
ਦੇਖੋ ਸੰਦੀਪ ਜੀ, ਜਦੋਂ ਅਸੀਂ ਸਰਜੀਕਲ ਸਟ੍ਰਾਈਕ ਕੀਤੀ, ਕੀ ਉਹਨਾਂ ਦੇ ਅੱਤਵਾਦੀ ਕੈਂਪਾਂ ਨੂੰ ਪਤਾ ਲੱਗਿਆ? ਅਗਰ ਉਹਨਾਂ ਨੂੰ ਭਣਕ ਮਿਲ ਜਾਂਦੀ ਤੇ ਉਹ ਭੱਜ ਜਾਣਾ ਸੀ ਸਾਰਿਆਂ ਨੇ। ਸੋ ਕਈ ਵਾਰੀ ਜਦੋਂ ਮਿੱਥ ਕੇ ਆਪਰੇਸ਼ਨ ਕੀਤੇ ਜਾਂਦੇ ਆ ਨਾ, ਜਿਹੜਾ ਕੱਲ੍ਹ ਵੀ ਇਹ ਹਮਲਾ ਕੀਤਾ ਗਿਆ, ਇਹ ਕੋਈ ਦੋ ਚਾਰ ਦਿਨਾਂ ਦੀ ਤਿਆਰੀ ਨਾਲ ਨਹੀਂ ਹੋਣਾ। ਹੋ ਸਕਦਾ ਛੇ ਮਹੀਨੇ, ਸਾਲ, ਦੋ ਸਾਲ ਤੋਂ ਤਿਆਰੀ ਕਰ ਰਹੇ ਹੋਣ। ਹੋ ਸਕਦਾ ਜਿਹੜੇ ਉਹ ਅੱਤਵਾਦੀ ਹੈ ਉਹ ਸਾਲ ਦੋ ਸਾਲ ਪਹਿਲਾਂ ਸਰਹੱਦ ਪਾਰ ਕਰਕੇ ਵੜੇ ਹੋਣ, ਹੌਲੀ ਹੌਲੀ ਉੱਥੇ ਰਹਿਣ ਲੱਗ ਗਏ ਲੰਬਾ ਸਮਾਂ, ਉਹਨਾਂ ਨੇ ਸਾਰੇ ਇਲਾਕੇ ਜਾ ਕੇ ਦੇਖੇ ਕਿ ਜ਼ਿਆਦਾ ਲੋਕ ਕਿੱਥੇ ਆਉਂਦੇ ਆ। ਅੱਜ ਕੱਲ੍ਹ ਗੂਗਲ ਤੋਂ ਪਤਾ ਲੱਗ ਜਾਂਦਾ। ਅੱਜ ਕੱਲ੍ਹ ਲੋਕ ਜਦੋਂ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਕਿਤੇ ਜਾਂਦੇ ਆ ਤੇ ਪਤਾ ਲੱਗ ਜਾਂਦਾ ਵੀ ਕਿੱਥੇ ਜ਼ਿਆਦਾ ਜ਼ਿਆਦਾ ਭੀੜ ਹੁੰਦੀ ਹੈ। ਔਰ ਜਿਵੇਂ ਮੈਂ ਕਹਿ ਰਿਹਾ, ਲੋਕਲ ਸਲੀਪਰ ਸੈੱਲ, ਕਈ ਵਾਰੀ ਲੋਕਲ ਸਮਰਥਨ ਹੁੰਦਾ। ਹੁਣ ਕਿਸੇ ਕੋਲੋਂ ਪਨਾਹ ਲਈ ਹੋਵੇ, ਹੋ ਸਕਦਾ ਜਿਹਨੇ ਪਨਾਹ ਦਿੱਤੀ ਉਹਨੂੰ ਵੀ ਨਾ ਪਤਾ ਹੋਵੇ ਕਿ ਇਹ ਅੱਤਵਾਦੀ ਹੈ। ਉਹਨੂੰ ਕੋਈ ਉਹ ਦੂਰ ਦੀ ਰਿਸ਼ਤੇਦਾਰੀ ਦਾ ਹਵਾਲਾ ਦੇ ਕੇ ਜਾਂ ਕਿਰਾਏਦਾਰ ਬਣ ਕੇ ਜਾਂ ਕੋਈ, ਫਿਰ ਗੱਲ ਉੱਥੇ ਉਹੀ ਆ ਗਈ, ਜਿਹਨੇ ਪਨਾਹ ਦਿੱਤੀ ਹੈ ਕੀ ਪਤਾ ਉਹਦੀ ਕੀ ਮਜਬੂਰੀ ਹੋਵੇ। ਅਗਲਾ ਕਹਿੰਦਾ ਚੱਲ ਮੇਰਾ ਕਮਰਾ ਕਿਰਾਏ ਤੇ ਚੜ੍ਹਦਾ, ਚਾਰ ਪੈਸੇ ਆ ਜਾਣਗੇ, ਮੈਂ ਕੀ ਲੈਣਾ, ਕੌਣ ਹੈ। ਸੋ ਲੋਕਾਂ 'ਚ ਜਾਗਰੂਕਤਾ ਦਾ ਪੱਧਰ ਵੀ ਓਡਾ ਨਹੀਂ ਹੁੰਦਾ ਕਈ ਵਾਰੀ।
ਸਾਡੇ ਤੁਸੀਂ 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 ਸਾਡੇ ਵੇਖੋ ਨਾ, ਨਹੀਂ ਨਹੀਂ
ਜਿੱਦਾਂ ਡੱਲਾ ਸਾਹਿਬ, ਜਦੋਂ ਤਿੰਨ ਸੌ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਗਈ, ਜਿਸ ਹਿਸਾਬ ਦੇ ਨਾਲ ਫਿਰ ਇਹਦਾ ਪ੍ਰਚਾਰ ਕੀਤਾ ਗਿਆ ਸੀ ਵੀ ਉੱਥੇ ਇਨਫਰਾਸਟ੍ਰਕਚਰ ਆਊਗਾ, ਟੂਰਿਜ਼ਮ ਹੋਰ ਵਧੇ ਫੁੱਲੇਗਾ, ਉੱਥੇ ਇਮਾਰਤਾਂ ਬਣਨਗੀਆਂ, ਬਹੁਤ ਲੋਕ ਹੋਟਲ ਵੱਡੇ ਵੱਡੇ ਬਣਨਗੇ, ਲੋਕ ਜਾਇਆ ਕਰਨਗੇ, ਔਰ ਲੋਕ ਜਾਣ ਵੀ ਲੱਗ ਪਏ ਸੀ। ਲੋਕਾਂ ਨੇ ਸਰਕਾਰ 'ਚ ਭਰੋਸਾ ਦਿਖਾਇਆ ਵੀ ਸੀ, ਲੋਕ ਵੱਡੀ ਪੱਧਰ ਦੇ ਵਿੱਚ ਉੱਥੇ ਜਾਂਦੇ ਸੀਗੇ ਔਰ ਇਹ ਗਿਣਤੀ ਵੱਧ ਰਹੀ ਸੀ। ਪਰ ਹੁਣ ਇਦਾਂ ਜੋ ਹਾਦਸਾ ਹੋਇਆ, ਇਹਦੇ ਨਾਲ ਉੱਥੋਂ ਦੇ ਟੂਰਿਜ਼ਮ ਨੂੰ ਵੀ ਨੁਕਸਾਨ ਹੋਣਾ, ਲੋਕਾਂ ਦੇ ਮਨਾਂ 'ਚ ਤਾਂ ਦਹਿਸ਼ਤ ਹੈਗੀ ਆ। ਬਹੁਤ ਸਾਰੇ ਲੋਕ ਤਾਂ ਕੱਲ੍ਹ ਹੀ ਵਾਪਸ ਆ ਗਏ ਉੱਥੋਂ ਜਿਹੜੇ ਹੋਟਲਾਂ 'ਚ ਸੀਗੇ।
ਸੰਦੀਪ ਜੀ, ਜਿਹੜੇ ਕਾਲੇ ਦੌਰ ਹੁੰਦੇ ਆ ਨਾ, ਲੋਕਾਂ ਨੂੰ ਜਾਗਰੂਕ ਕਰ ਦਿੰਦੇ ਨੇ। ਪੰਜਾਬ ਦੇ ਵਿੱਚ ਜਿਹੜਾ ਆਵਾਮ ਹੈ, ਪੰਜਾਬ ਦਾ ਆਵਾਮ ਦਹਿਸ਼ਤਗਰਦੀ ਦੇ ਬਹੁਤ ਖਿਲਾਫ ਹੈ, ਕਿਉਂਕਿ ਅਸੀਂ ਉਹ ਕਾਲਾ ਦੌਰ ਦੇਖਿਆ। ਹੁਣ ਜੰਮੂ ਕਸ਼ਮੀਰ ਦਾ ਆਵਾਮ ਵੀ ਦਹਿਸ਼ਤਗਰਦੀ ਦੇ ਖਿਲਾਫ ਹੋ ਚੁੱਕਿਆ ਹੈ। ਉਹਨਾਂ ਨੇ ਪਿਛਲੇ ਡੇਢ ਦੋ ਸਾਲਾਂ 'ਚ ਜੰਮੂ ਕਸ਼ਮੀਰ 'ਚ ਤਰੱਕੀ ਦੇਖੀ। ਦੋ ਕਰੋੜ ਪੈਂਤੀ ਚਾਲੀ ਲੱਖ ਦੇ ਕਰੀਬ ਜਿਹੜੇ ਸੈਲਾਨੀ ਨੇ, ਟੂਰਿਸਟ ਨੇ, ਉਹ ਪਿਛਲੇ ਸਾਲ ਗਏ ਨੇ ਔਰ ਇਹ ਇੱਕ ਬਹੁਤ ਵੱਡਾ ਫਿਗਰ ਹੈ। ਸਾਡੀ ਆਬਾਦੀ ਵੀ ਮੇਰੇ ਖਿਆਲ ਤਿੰਨ ਕਰੋੜ ਦੀ ਹੋਣੀ। ਮਤਲਬ ਜੇ ਹਰ ਪੰਜਾਬ ਦਾ ਵਿਅਕਤੀ ਜੰਮੂ ਕਸ਼ਮੀਰ ਘੁੰਮਿਆ ਆ ਤੇ ਉਹ ਕਿੰਨਾ ਪੈਸਾ ਖਰਚ ਕੇ ਆਇਆ ਹੋਣਾ। ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਹਜ਼ਾਰ ਦੇ ਵੀ ਹੋਟਲ ਨੇ ਔਰ ਲੋਕ ਉੱਥੇ ਸੈਰ ਸਪਾਟੇ ਲਈ ਜਾਂਦੇ ਨੇ। ਸੰਦੀਪ ਜੀ, ਉੱਥੇ ਬਹੁਤ ਕੁਝ ਸਮਾਂ ਪਹਿਲਾਂ, ਲਗਭਗ ਸਾਲ ਕੁ ਪਹਿਲਾਂ, ਮੇਰੇ ਕੋਈ ਬਹੁਤ ਜਾਣਕਾਰ ਪਹਿਲਗਾਮ ਗਏ ਸੀ। ਉਹ ਉੱਥੇ ਜਾ ਕੇ ਉਹਨਾਂ ਨੇ ਉੱਥੇ ਰਿਹਾਇਸ਼ ਕੀਤੀ, ਚਾਰ ਪੰਜ ਦਿਨ ਉਹ ਹੋਟਲ 'ਚ ਰਹੇ, ਉੱਥੇ ਫਾਈਵ ਸਟਾਰ ਹੋਟਲ ਬਣ ਗਏ। ਔਰ ਉਹਨਾਂ ਦੇ ਨਾਲ ਜਿਹੜਾ ਟੈਕਸੀ ਡਰਾਈਵਰ ਸੀ, ਉਹ ਇਨੋਵਾ ਕਾਰ ਦਾ ਡਰਾਈਵਰ ਸੀ, ਉਹਨੇ ਦੱਸਿਆ ਕਿ ਜਦੋਂ ਦੇ ਹਾਲਾਤ ਸੁਧਰੇ ਨੇ, ਅਸੀਂ ਇਨੋਵਾ ਹੁਣ ਇੱਥੇ ਫਾਈਨਾਂਸ ਕਰਾਉਣ ਲੱਗ ਗਏ। ਔਰ ਉੱਥੇ ਪਹਿਲਾਂ ਬਹੁਤ ਪੁਰਾਣੀਆਂ ਗੱਡੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤੁਸੀਂ ਜੰਮੂ ਕਸ਼ਮੀਰ ਜਾਓਗੇ, ਤੁਹਾਨੂੰ ਇਨੋਵਾ ਕਾਰਾਂ, ਦੂਜੀਆਂ ਟੈਕਸੀਆਂ ਕਾਰਾਂ ਨਵੀਆਂ-ਨਵੀਆਂ ਮਿਲਣਗੀਆਂ, ਕਿਉਂਕਿ ਹੁਣ ਉੱਥੋਂ ਦੇ ਮੁੰਡਿਆਂ ਨੂੰ ਪਤਾ ਲੱਗ ਗਿਆ ਕਿ ਟੂਰਿਸਟ ਬਹੁਤ ਜ਼ਿਆਦਾ ਹੈ, ਸਾਡੀ ਕਿਸ਼ਤ ਨਿਕਲ ਜੂਗੀ। ਸੋ ਜੇ ਜੇ ਉਹ ਪੈਂਤੀ ਪੈਂਤੀ, ਚਾਲੀ ਚਾਲੀ, ਪੰਜਾਹ ਪੰਜਾਹ ਲੱਖ ਆਪਣੀਆਂ ਵੱਡੀਆਂ ਵੱਡੀਆਂ ਲਗਜ਼ਰੀ ਕਾਰਾਂ ਦੀਆਂ ਕਿਸ਼ਤਾਂ ਕੱਢਣ ਲੱਗ ਗਏ, ਪੰਜਾਹ ਹਜ਼ਾਰ ਦੀ ਕਿਸ਼ਤ ਕੱਢਣੀ ਸੰਦੀਪ ਜੀ ਆਸਾਨ ਨਹੀਂ, ਉਹ ਤਾਂ ਹੀ ਨਿਕਲਦੀ ਆ ਅਗਰ ਟੂਰਿਸਟ ਆ ਰਿਹਾ। ਸੋ ਟੂਰਿਸਟ ਬਹੁਤ ਵੱਡੇ ਪੱਧਰ ਤੇ ਗਿਆ, ਢਾਈ ਕਰੋੜ ਟੂਰਿਸਟਾਂ ਦਾ ਜਾਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਔਰ ਇਹੀ ਸਭ ਤੋਂ ਵੱਡੀ ਚਿੰਤਾ I S I ਦੀ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਰਾ ਜਿਹੜਾ ਜੰਮੂ ਕਸ਼ਮੀਰ ਹੈ ਉਹ ਨਾਖੁਸ਼ ਹੈ ਭਾਰਤ ਦੀਆਂ ਸਰਕਾਰਾਂ ਤੋਂ, ਭਾਰਤ ਦੀ ਵਿਵਸਥਾ ਤੋਂ। ਅਜਿਹਾ ਨਹੀਂ ਹੈ। ਹਾਂ ਠੀਕ ਹੈ, ਧਾਰਾ ਤਿੰਨ ਸੌ ਸੱਤਰ ਜਿਹੜੀ ਹਟਾਈ ਗਈ, ਜਿਸ ਤਰੀਕੇ ਨਾਲ ਹਟਾਈ ਗਈ ਉਹਦੇ ਤੋਂ ਮੈਂ ਬਹੁਤਾ ਖੁਸ਼ ਨਹੀਂ ਸੀ। ਜਿਸ ਤਰੀਕੇ ਨਾਲ ਹਟਾਈ ਗਈ ਮੈਂ ਉਹਦੇ ਤੋਂ ਜ਼ਿਆਦਾ ਖੁਸ਼ ਨਹੀਂ ਸੀ, ਪਰ ਧਾਰਾ ਤਿੰਨ ਸੌ ਸੱਤਰ ਹਟਾਉਣ ਦੇ ਮੈਂ ਵੀ ਹੱਕ 'ਚ ਹਾਂ।
ਇੱਕ ਮੁਲਕ ਦੇ ਵਿੱਚ ਜਦੋਂ ਜਦੋਂ ਤੁਸੀਂ ਭਾਰਤ ਦਾ ਹਿੱਸਾ ਬਣਨਾ ਮਨਜ਼ੂਰ ਕਰ ਲਿਆ, ਇੱਕ ਸਮੇਂ ਤੱਕ ਠੀਕ ਹੈ, ਸੰਧੀਆਂ ਦੀ ਜਿਹੜੀ ਮਾਨਤਾ ਰਹਿ ਜਾਂਦੀ ਹੈ, ਪਰ ਕਿਤੇ ਨਾ ਕਿਤੇ ਅਗਰ ਤੁਸੀਂ ਤਰੱਕੀ ਕਰਨੀ ਹੈ, ਤੁਹਾਡੇ ਤੇ ਬਰਾਬਰ ਦਾ ਖਰਚਾ ਹੋਵੇ, ਤੇ ਫਿਰ ਇੱਕ ਸੰਵਿਧਾਨ, ਇੱਕ ਵਿਧਾਨ, ਇੱਕ ਝੰਡਾ, ਇੱਕ ਪਾਸਪੋਰਟ ਤਾਂ ਚਾਹੀਦਾ ਹੀ ਹੈ ਨਾ ਜੀ। ਸੋ ਉੱਥੇ ਚਲੋ ਪਾਸਪੋਰਟ ਤਾਂ ਪਹਿਲਾਂ ਵੀ ਆਪਣਾ ਹੀ ਸੀ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਕਸ਼ਮੀਰ ਦੀ ਆਵਾਮ ਇਹ ਗੱਲ ਸਮਝ ਚੁੱਕੀ ਹੈ। ਕਸ਼ਮੀਰ ਦੀ ਆਵਾਮ ਨੇ ਮਨਜ਼ੂਰ ਕੀਤੇ ਸਾਰੇ ਹਾਲਾਤ ਔਰ ਹੁਣ ਉਹ ਅੱਤਵਾਦ ਦੇ ਖਿਲਾਫ ਨੇ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਸਾਡੀ ਤਰੱਕੀ ਹੋਈ, ਜਦੋਂ ਟੂਰਿਜ਼ਮ ਆ ਰਿਹਾ ਤੇ ਕਸ਼ਮੀਰ ਦੇ ਆਵਾਮ ਦੀ ਤਰੱਕੀ ਹੋਈ ਹੈ। ਸੰਦੀਪ ਜੀ, ਉਹ ਸੰਤੁਸ਼ਟ ਹੈ ਹੁਣ ਕਿ ਜੋ ਜੋ ਕੁਝ ਬੰਦੋਬਸਤ ਕੀਤੇ ਜਾ ਰਹੇ ਨੇ, ਅਸੀਂ ਖੁਸ਼ ਹਾਂ ਉਹਦੇ ਤੋਂ। ਔਰ ਉੱਥੇ ਫੈਕਟਰੀਆਂ ਲੱਗ ਰਹੀਆਂ, ਫਾਈਵ ਸਟਾਰ ਹੋਟਲ ਬਣ ਰਹੇ ਸੀ। ਇਹਦੇ ਤੋਂ ਹੀ ਆਈਐਸਆਈ ਨਾ ਖੁਸ਼ ਹੈ ਪਾਕਿਸਤਾਨ ਵਾਲੀ। ਉਹਨਾਂ ਨੂੰ ਲੱਗਦਾ ਹੈ ਕਿ ਅਗਰ ਕਸ਼ਮੀਰ ਦਾ, ਜੰਮੂ ਕਸ਼ਮੀਰ ਦਾ ਆਵਾਮ ਹੀ ਖੁਸ਼ ਹੋ ਗਿਆ ਤੇ ਫਿਰ ਸਾਡਾ ਏਜੰਡਾ ਕਿੱਥੋਂ ਚੱਲੂਗਾ? ਉਹਨਾਂ ਨੇ ਇਹੀ ਕੁਝ ਦਿਖਾ ਕੇ ਪਾਕਿਸਤਾਨ ਦੇ ਵਿੱਚ ਆਪਣੇ ਰਾਜ ਕਰਨੇ ਨੇ, ਸਰਕਾਰਾਂ ਚਲਾਉਣੀਆਂ ਨੇ। ਅਸਲ ਉਦੇਸ਼ ਉਹਨਾਂ ਦਾ ਇਹ ਹੈ। ਇਸ ਕਰਕੇ ਜਿਹੜੀ ਇਹ ਜਿਹੜਾ ਇਹ ਟਾਰਗੇਟ ਅਟੈਕ ਨੇ, ਇਹ ਕੀਤੇ ਜਾਂਦੇ ਨੇ, ਕਰਵਾਏ ਜਾਂਦੇ ਨੇ। ਹੁਣ ਇਹ ਕਿਉਂਕਿ ਆਉਣ ਵਾਲੇ ਸਮੇਂ 'ਚ ਸਾਨੂੰ ਹੋਰ ਜ਼ਿਆਦਾ ਉੱਥੇ ਆਪਣੀ ਚੌਕਸੀ ਵਧਾਉਣੀ ਪੈਣੀ ਹੈ। ਮੈਨੂੰ ਲੱਗਦਾ ਭਾਰਤ ਸਰਕਾਰ ਨੂੰ ਫੌਜ ਦੀ ਡਿਪਲੋਇਮੈਂਟ ਉੱਥੇ ਹੋਰ ਵਧਾ ਦੇਣੀ ਚਾਹੀਦੀ ਹੈ ਜੰਮੂ ਕਸ਼ਮੀਰ ਦੇ ਵਿੱਚ। ਅਗਰ ਉੱਥੇ ਫੌਜ ਦੀ ਤੈਨਾਤੀ ਹੋਰ ਵੱਧਦੀ ਹੈ ਔਰ ਸਾਡੇ ਜਿਹੜੇ ਇੰਟੈਲੀਜੈਂਸ ਏਜੰਸੀਆਂ ਨੇ ਉਹਨਾਂ ਨੂੰ ਹੋਰ ਤਕੜੇ ਕੀਤੇ ਜਾਣ ਦੀ ਲੋੜ ਹੈ, ਉੱਥੇ ਚੌਕਸੀ ਹੋਰ ਵਧਾਉਣ ਦੀ ਉੱਥੇ ਲੋੜ ਹੈ ਤਾਂ ਕਿ ਟੂਰਿਜ਼ਮ ਬੰਦ ਨਾ ਹੋਵੇ। ਦੇਖੋ, ਜਿਹੜੀ ਇਹ ਘਟਨਾ ਵਾਪਰੀ ਕੱਲ੍ਹ, ਲਗਭਗ ਪਚਾਨਵੇਂ ਪਰਸੈਂਟ ਹੋਟਲ ਜੰਮੂ ਕਸ਼ਮੀਰ ਦੇ ਖਾਲੀ ਹੋ ਗਏ, ਲੋਕ ਵਾਪਸ ਚਲੇ ਗਏ। ਸੰਦੀਪ ਜੀ, ਅਗਰ ਇੱਕ ਸਾਲ ਦੇ ਵਿੱਚ ਢਾਈ ਕਰੋੜ ਲੋਕ ਗਏ ਨੇ, ਲੋਕ ਕਦੋਂ ਜਾਂਦੇ ਨੇ? ਲੋਕ ਜਾਂਦੇ ਨੇ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ। ਇਹ ਸਮਾਂ ਟੂਰਿਜ਼ਮ ਦਾ ਜ਼ਿਆਦਾ ਹੁੰਦਾ ਹੈ, ਹਾਲਾਂਕਿ ਘੱਟ ਸਰਦੀ 'ਚ ਵੀ ਲੋਕ ਜਾਂਦੇ ਨੇ। ਔਰ ਹੁਣ ਟੂਰਿਜ਼ਮ ਦਾ ਸੀਜ਼ਨ ਸ਼ੁਰੂ ਹੋ ਗਿਆ ਸੀ। ਐਤਕੀ ਅਪ੍ਰੈਲ ਦੇ ਪਹਿਲੇ ਦਿਨਾਂ ਤੋਂ ਹੀ ਲੋਕ ਉੱਥੇ ਛੁੱਟੀਆਂ ਆਪਣੇ ਬੱਚਿਆਂ ਦੇ ਐਗਜ਼ਾਮ ਤੋਂ ਬਾਅਦ ਜਾਣ ਲੱਗ ਗਏ ਸੀ। ਔਰ ਜਿਹੜੇ ਜਿਨ੍ਹਾਂ ਦੇ ਨਵੇਂ-ਨਵੇਂ ਵਿਆਹ ਹੁੰਦੇ ਨੇ, ਉਹ ਵੀ ਤੁਰੰਤ ਜੰਮੂ ਕਸ਼ਮੀਰ ਜਾ ਰਹੇ ਨੇ ਅੱਜ ਕੱਲ੍ਹ, ਅਸੀਂ ਵੇਖਿਆ। ਇਸ ਕਰਕੇ ਇਹ ਇਸ ਵਕਤ ਹਮਲਾ ਕੀਤਾ ਗਿਆ ਹੈ ਕਿ ਟੂਰਿਜ਼ਮ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ। ਹੁਣ ਹੋਣਾ ਕੀ ਹੈ? ਹੁਣ ਉੱਥੇ ਟੂਰਿਸਟ ਨਹੀਂ ਜਾਣੇ। ਇਹਦੇ ਨਾਲ ਨੁਕਸਾਨ ਕਿਹਦਾ ਹੈ? ਇਹਦੇ ਨਾਲ ਜਿਹੜਾ ਜੰਮੂ ਕਸ਼ਮੀਰ ਦਾ ਆਵਾਮ ਹੈ ਉਹਦਾ ਨੁਕਸਾਨ ਹੈ, ਉਹ ਮੁੰਡੇ ਦਾ ਨੁਕਸਾਨ ਹੈ, ਉਹ ਸਾਰੇ ਮੁੰਡਿਆਂ ਦਾ ਨੁਕਸਾਨ ਹੈ ਜਿਨ੍ਹਾਂ ਨੇ ਟੈਕਸੀਆਂ ਪਾਈਆਂ, ਜਿਨ੍ਹਾਂ ਨੇ ਢਾਬੇ ਖੋਲ੍ਹੇ, ਹੋਟਲ ਬਣਾਏ, ਜਿਨ੍ਹਾਂ ਨੇ ਕੋਈ ਸਮਾਨ ਖਰੀਦ ਕੇ ਲਿਆਂਦਾ ਵੀ ਅਸੀਂ ਟੂਰਿਸਟਾਂ ਨੂੰ ਵੇਚਾਂਗੇ, ਕੋਈ ਹੌਜ਼ਰੀ ਦਾ ਸਮਾਨ ਲੈ ਕੇ ਗਏ, ਕੋਈ ਜੈਕਟਾਂ ਲੈ ਕੇ ਗਏ, ਕੋਈ ਸ਼ਾਲ ਲੈ ਕੇ ਗਏ।
ਹਾਲਾਂਕਿ ਜਿਹੜਾ ਉੱਥੋਂ ਦਾ ਕਾਰੀਗਰ ਹੈ, ਉੱਥੇ ਜਿਹੜੇ ਸ਼ਤੂਸ ਦੇ ਸ਼ਾਲ ਬਣਦੇ ਨੇ, ਉੱਥੇ ਵੀ ਜਿਹੜੇ ਗਰਮ ਕੱਪੜੇ ਨੇ ਬੜੇ ਮਹਿੰਗੇ ਵਿਕਦੇ ਨੇ ਇੰਡੀਆ ਦੇ ਵਿੱਚ, ਉਹਨਾਂ ਦੇ ਵੀ ਵਿਕਣ ਦਾ ਸਮਾਂ ਹੁੰਦਾ ਹੈ। ਉੱਥੋਂ ਦੀਆਂ ਸੀਨਰੀਆਂ ਬਹੁਤ ਵਿਕਦੀਆਂ ਨੇ, ਬੜੀਆਂ ਮਕਬੂਲ ਨੇ ਜੀ ਉੱਥੋਂ ਦਾ ਆਰਟ। ਸੋ ਹੁਣ ਉਹਨਾਂ ਦਾ ਨੁਕਸਾਨ ਹੈ। ਔਰ ਜਿਹੜੀ I S I ਹੈ, ਉਹ ਇਹ ਚਾਹੁੰਦੀ ਹੈ ਕਿ ਜਿਹੜਾ ਜੰਮੂ ਕਸ਼ਮੀਰ ਦਾ ਆਵਾਮ ਹੈ, ਨਾ ਤਾਂ ਉਹ ਖੁਸ਼ਹਾਲ ਹੋਵੇ ਨਾ ਉਹ ਖੁਸ਼ ਹੋਵੇ। ਇਸ ਕਰਕੇ ਜੰਮੂ ਕਸ਼ਮੀਰ ਨੂੰ ਉਹ ਚੁਣਦੇ ਨੇ। ਔਰ ਉਹਨਾਂ ਨੇ ਹਿੰਦੂਆਂ ਨੂੰ ਕਿਉਂ ਨਿਸ਼ਾਨਾ ਬਣਾਇਆ? ਤਾਂ ਕਿ ਭਾਰਤ ਦੇ ਵਿੱਚ ਆਪਸੀ ਭਾਈਚਾਰਾ ਕਮਜ਼ੋਰ ਹੋਵੇ। ਜਦਕਿ ਭਾਰਤ ਦੇ ਲੋਕ ਇਹ ਗੱਲ ਸਮਝਦੇ ਨੇ, ਜੰਮੂ ਕਸ਼ਮੀਰ ਦੇ ਜਿਹੜੇ ਮੁਸਲਿਮ ਲੋਕ ਨੇ ਉਹ ਪਾਕਿਸਤਾਨ ਦੇ ਖਿਲਾਫ ਹੋਏ ਬੈਠੇ ਨੇ ਅੱਜ, ਉਹ ਅੱਤਵਾਦੀਆਂ ਦੇ ਖਿਲਾਫ ਹੋਏ ਬੈਠੇ ਨੇ, ਉਹ ਦੂਸਰੇ ਭਾਈਚਾਰਿਆਂ ਦੇ ਲੋਕਾਂ ਦੇ ਵਿੱਚ ਹੱਕ 'ਚ ਮੋਮਬੱਤੀਆਂ ਦਾ ਜਲੂਸ ਕੱਢ ਰਹੇ ਨੇ ਵੀ ਗਲਤ ਹੋਇਆ। ਇਹਦਾ ਮਤਲਬ ਕੀ ਹੈ ਕਿ ਸਾਨੂੰ ਹੁਣ ਦੋ ਕੰਮ ਕਰਨ ਦੀ ਲੋੜ ਹੈ। ਸਾਨੂੰ ਉੱਥੇ ਚੌਕਸੀ ਵਧਾਉਣ ਦੀ ਲੋੜ ਹੈ, ਸਾਡੀਆਂ ਸਰਕਾਰਾਂ ਨੂੰ ਉੱਥੇ ਆਰਮੀ ਦਾ, ਇੰਟੈਲੀਜੈਂਸ ਦਾ ਡਿਪਲੋਇਮੈਂਟ ਵਧਾਉਣ ਦੀ ਲੋੜ ਹੈ ਔਰ ਲੋਕਾਂ ਦੇ ਵਿੱਚ ਇਹ ਭਰੋਸਾ ਦੇਣ ਦੀ ਲੋੜ ਹੈ ਕਿ ਅਸੀਂ ਹੁਣ ਪਹਿਲਾਂ ਨਾਲੋਂ ਜ਼ਿਆਦਾ ਚੌਕਸੀ ਕਰਾਂਗੇ। ਔਰ ਪੋਲੀਟੀਕਲ ਤੌਰ ਤੇ ਮੈਂ ਪੰਜਾਬ ਲਈ ਵੀ ਇਹ ਗੱਲ ਕਹੂੰਗਾ ਸੰਦੀਪ ਜੀ, ਸਾਡੇ ਜਿਹੜੇ ਪੋਲੀਟੀਕਲ ਲੀਡਰ ਨੇ ਨਾ, ਮੈਨੂੰ ਲੱਗਦਾ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜਾ ਅੱਤਵਾਦ ਹੈ ਨਾ, ਉਹਨੂੰ ਮਿਲ ਕੇ ਲੜਨਾ ਪੈਣਾ ਹੈ। ਜਿਹੜੇ ਦੋ ਚਾਰ ਦਿਨ ਪਹਿਲਾਂ ਪੰਜਾਬ 'ਚ ਵੀ ਜਿਹੜੇ ਗ੍ਰਨੇਡ ਹਮਲੇ ਹੁੰਦੇ ਸੀ, ਮੈਂ ਤੁਸੀਂ ਕਾਂਗਰਸ ਵਾਲੇ ਵੇਖ ਲਓ, ਤੁਸੀਂ ਬੀਜੇਪੀ ਵਾਲੇ ਦੇਖ ਲਓ ਪੰਜਾਬ 'ਚ, ਤੁਸੀਂ Akali Dal ਵਾਲੇ ਦੇਖ ਲਓ, ਇਹ ਸਾਰੇ ਇਹਨਾਂ ਸਾਰੇ ਹਮਲਿਆਂ ਲਈ ਕਹਿੰਦੇ ਸੀ ਵੀ bhagwant mann ਫੇਲ ਹੈ। Bhagwant mann ਨਹੀਂ ਫੇਲ, ਅਸੀਂ ਸਾਰੇ ਫੇਲ ਹਾਂ। ਹੁਣ ਜਿਹੜਾ ਜੰਮੂ ਕਸ਼ਮੀਰ 'ਚ ਹਮਲਾ ਹੋਇਆ, ਕੀ ਅੱਜ ਅਸੀਂ ਇਹ ਕਹਿ ਦਈਏ ਵੀ ਨਰਿੰਦਰ ਮੋਦੀ ਫੇਲ ਹੋ ਗਿਆ? ਅੱਜ ਬੀਜੇਪੀ ਵਾਲੇ ਕਹਿਣਗੇ ਵੀ ਨਰਿੰਦਰ ਮੋਦੀ ਫੇਲ ਹੋ ਗਿਆ। ਅਸੀਂ ਸਾਰੇ ਫੇਲ ਹੋਏ ਹਾਂ ਕਿਉਂਕਿ ਸਾਡਾ ਮੁਲਕ ਹੈ। ਸਾਡੀ ਪੋਲਿਟਿਕਸ ਕੀ ਕਰਦੀ ਹੈ? ਸਾਡੀ ਪੋਲਿਟਿਕਸ, ਮੈਂ ਬੀਜੇਪੀ ਨੂੰ ਵੀ ਕਹੂੰਗਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਡਾਕਟਰ ਮਨਮੋਹਨ singh ਪ੍ਰਧਾਨ ਮੰਤਰੀ ਸੀ, ਜਦੋਂ ਸ਼ਿਵਰਾਜ ਪਾਟਿਲ ਗ੍ਰਹਿ ਮੰਤਰੀ ਸੀ, ਉਦੋਂ ਹਮਲਾ ਹੋਇਆ ਸੀ ਤਾਜ ਹੋਟਲ ਤੇ, ਤੇ ਉਦੋਂ ਬੀਜੇ ਉਦੋਂ ਬੀਜੇਪੀ ਦੇ ਲੀਡਰ ਮਨਮੋਹਨ singh ਤੇ ਸਵਾਲ ਚੱਕਣ ਲੱਗ ਗਏ ਸੀ, ਸ਼ਿਵਰਾਜ ਪਾਟਿਲ ਤੇ ਗ੍ਰਹਿ ਮੰਤਰੀ ਸੀ, ਉਹਨਾਂ ਤੇ ਸਵਾਲ ਚੱਕਣ ਲੱਗ ਗਏ ਸੀ। ਇਹ ਦੇਸ਼ ਤੇ ਹਮਲਾ ਸੀ। ਹਮਲਾ ਹੋਣ ਦਾ ਮਤਲਬ ਹੈ ਅਸੀਂ ਸਾਰੇ ਫੇਲ ਹੋਏ ਹਾਂ। ਹੁਣ ਅੱਜ ਕੱਲੀ ਬੀਜੇਪੀ ਨਹੀਂ ਫੇਲ ਹੋਈ, ਅਸੀਂ ਸਾਰੇ ਫੇਲ ਹੋਏ ਹਾਂ। ਪੰਜਾਬ 'ਚ bhagwant mann ਨਹੀਂ ਫੇਲ, ਅਸੀਂ ਸਾਰੇ ਫੇਲ ਹੋਏ ਹਾਂ। ਸਾਡੀ ਸਾਰਿਆਂ ਦੀ ਡਿਊਟੀ ਹੈ। ਇਹ ਮੈਂ ਕਹੂੰਗਾ ਇਹ ਪੋਲੀਟੀਕਲ ਬੇਵਕੂਫੀਆਂ ਕਰਦੀਆਂ ਨੇ ਸਾਡੀਆਂ ਪਾਰਟੀਆਂ, ਇਹ ਸਾਨੂੰ ਸ਼ਬਦ ਵਰਤਣੇ ਚਾਹੀਦੇ। ਅੱਤਵਾਦ ਦੇ ਖਿਲਾਫ ਪੋਲੀਟੀਕਲ ਪਾਰਟੀਆਂ ਨੂੰ ਧਿਰ ਨਾ ਕਹੋ ਵੀ ਜੇ ਬੀਜੇਪੀ ਹੈ, ਜੇ ਕਾਂਗਰਸ ਆ ਗਈ ਤੇ ਅੱਤਵਾਦੀ ਹਮਲਾ ਨਹੀਂ ਹੋਊਗਾ। ਇਹ ਹੁੰਦੇ ਰਹੇ ਨੇ ਪੁਰਾਣੇ ਸਮਿਆਂ 'ਚ। ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਅੱਜ ਮੈਂ ਸੁਣ ਰਿਹਾ ਸੀ ਪ੍ਰਿਯੰਕਾ ਗਾਂਧੀ ਦੇ ਪਤੀ ਦਾ ਬਿਆਨ, ਉਹ ਰਾਬਰਟ ਵਾਡਰਾ ਦਾ ਬਿਆਨ, ਉਹਨੂੰ ਵੀ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ, ਮੈਂ ਉਹਦਾ ਜ਼ਿਕਰ ਨਹੀਂ ਕਰਦਾ। ਸਾਡੇ ਲੀਡਰਾਂ ਨੂੰ ਸਿਆਣੇ ਬਣਨ ਦੀ ਲੋੜ ਹੈ। ਅਸੀਂ ਅੱਤਵਾਦੀ ਘਟਨਾ ਨੂੰ ਮਿਲ ਕੇ ਲੜੀਏ, ਅਸੀਂ ਇਹ ਨਾ ਕਹੀਏ ਵੀ ਜੇ ਇਹ ਸਰਕਾਰ ਨਹੀਂ ਹੁੰਦੀ ਤੇ ਇਹ ਨਹੀਂ ਹੋਣਾ ਸੀ। ਹੁਣ ਜਿੰਨੀ ਸਰਕਾਰ ਨਰਿੰਦਰ ਮੋਦੀ ਦੀ ਮਜ਼ਬੂਤ ਹੈ, ਜਿੰਨਾ ਗ੍ਰਹਿ ਮੰਤਰੀ ਅਮਿਤ ਸ਼ਾਹ ਮਜ਼ਬੂਤ ਹੈ, ਹੁਣ ਇਸ ਤੋਂ ਵੱਧ ਤੁਸੀਂ ਹੋਰ ਕੀ ਮਜ਼ਬੂਤ ਹੋ ਜਾਓਗੇ ਜੀ? ਤੁਸੀਂ ਸਰਜੀਕਲ ਸਟ੍ਰਾਈਕ ਵੀ ਕਰਿਆ ਸੀ ਬਾਲਾਕੋਟ ਜਾ ਕੇ, ਲੇਕਿਨ ਫਿਰ ਵੀ ਉਹਨਾਂ ਨੇ ਹਮਲਾ ਕੀਤਾ। ਇਹ ਕੰਟੀਨਿਊਸ ਪ੍ਰੋਸੈਸ ਹੈ। ਅੱਤਵਾਦੀਆਂ ਨੇ ਜਦੋਂ ਤੱਕ ਅਸੀਂ ਉਹਨਾਂ ਦਾ ਮੁਕੰਮਲ ਇਰੈਡੀਕੇਸ਼ਨ ਨਹੀਂ ਕਰ ਦਿੰਦੇ। ਨਾਲੇ ਨੰਬਰ ਦੋ, ਕੱਲੀ ਇੰਡੀਆ ਦੀ ਸਮੱਸਿਆ ਨਹੀਂ ਹੈ, ਪੂਰੀ ਦੁਨੀਆ ਦੀ ਸਮੱਸਿਆ ਹੈ। ਦੁਨੀਆ ਦੇ ਮੁਕਾਬਲੇ ਭਾਰਤ ਦੇ ਵਿੱਚ ਅੱਤਵਾਦ ਘੱਟ ਹੈ, ਅਸੀਂ ਜ਼ਿਆਦਾ ਸਟਰੋਂਗ ਆ, ਸਾਡੀਆਂ ਫੌਜਾਂ ਜ਼ਿਆਦਾ ਸਟਰੋਂਗ ਹੈ। ਸੋ ਫਿਲਹਾਲ ਸਾਨੂੰ ਚੌਕਸੀ ਵਧਾਉਣ ਦੀ ਲੋੜ ਹੈ ਔਰ ਜੋ ਵੀ ਫੈਸਲਾ ਸਾਡੀ ਭਾਰਤ ਦੀ ਸਰਕਾਰ ਕਰਦੀ ਹੈ, ਬਦਲੇ ਦੇ ਰੂਪ 'ਚ ਆਪਾਂ ਨਾਲ ਆ ਔਰ ਜ਼ਰੂਰ ਸਖਤ ਸੁਨੇਹਾ ਉਹਨਾਂ ਨੂੰ ਜਾਣਾ ਚਾਹੀਦਾ ਹੈ ਔਰ ਸਾਨੂੰ ਸਾਰਿਆਂ ਨੂੰ ਤਕੜੇ ਹੋਣਾ ਚਾਹੀਦਾ। Punjab 'ਚ ਵੀ ਜਿਹੜੇ ਗ੍ਰਨੇਡ ਹਮਲੇ ਨੇ, ਇਹਨਾਂ ਦੇ ਪਿੱਛੇ ਆਈਐਸਆਈ ਦਾ ਹੱਥ ਹੈ। ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਨਾ ਕਿ ਅਸੀਂ ਆਪਣੀਆਂ ਸਰਕਾਰਾਂ ਨਾਲ ਲੜਦੇ ਰਹੀਏ। ਸਾਡੇ ਪੋਲੀਟੀਕਲ ਲੀਡਰ ਨੇ ਜਿਹੜੇ, ਉਹ ਇਕੱਠੇ ਹੋ ਕੇ ਲੜੋ ਅੱਤਵਾਦ ਨਾਲ, ਆਪਸ 'ਚ ਨਾ ਲੜੋ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਦੇ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਜਿਹੜੀ ਤੁਸੀਂ ਚਰਚਾ ਕਰਦੇ ਹੋ, ਸਾਡੇ ਦਰਸ਼ਕ ਉਸ ਨੂੰ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।